ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ Dhaliwal boutique ਤੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਆਪਾਂ ਤੁਹਾਨੂੰ ਜਿਹੜੇ ਪ੍ਰਿੰਟਡ ਹੈ ਜੀ ਸੂਟ ਇਹ ਸ਼ੇਅਰ ਕਰਾਂਗੇ। ਬਹੁਤ ਸੋਹਣੇ ਸੂਟ ਨੇਗੇ ਇਹ ਪ੍ਰਿੰਟਡ, ਜਿਵੇਂ ਸਰਦੀਆਂ ਵਿੱਚ ਆਮ ਪਾਉਣ ਲਈ ਬਹੁਤ ਸੋਹਣੇ ਸੂਟ ਨੇ। ਇਸ ਤਰ੍ਹਾਂ ਦੀ ਪ੍ਰਿੰਟਿੰਗ ਆਪਦੀ ਸੂਟ ਦੀ ਆਪਣੇ ਦੀ। ਬਲੈਕ ਕਲਰ ਦਾ ਸੂਟ ਹੈ, ਇਸ ਦੀ ਇਸ ਤਰ੍ਹਾਂ ਦੀ ਪ੍ਰਿੰਟਿੰਗ ਹੈ। ਬਹੁਤ ਸੋਹਣਾ ਫੈਬਰਿਕ ਹੈ ਆਮ ਪਾਉਣ ਦੇ ਲਈ, ਜਿਵੇਂ ਮਰਜ਼ੀ ਤੁਸੀਂ ਇਹਨਾਂ ਨੂੰ ਘਰ ਵਿੱਚ ਵੀਅਰ ਕਰ ਸਕਦੇ ਹੋ। ਇਸ ਦੇ ਨਾਲ ਇਸ ਦਾ ਆ ਜੂਗਾ ਸਟਾਲ, ਇਸ ਤਰ੍ਹਾਂ ਦਾ ਆ ਜੂਗਾ ਇਹਦੇ ਵਿੱਚ ਸਟਾਲ। ਵਧੀਆ ਖੁੱਲ੍ਹਾ ਸਟਾਲ ਹੈਗਾ, ਬਿਲਕੁਲ ਹੀ ਛੋਟਾ ਨਹੀਂ ਹੈਗਾ ਆਮ ਲੈਣ ਵਾਸਤੇ। ਜਿਵੇਂ ਆਪਾਂ ਘਰੇ ਵੇਅਰ ਕਰਨੇ ਹੋਰ ਕਰ ਸਕਦੇ ਹਾਂ, ਜਾਂ ਦੇਣ ਲੈਣ ਦੇ ਵਿੱਚ ਆਪਾਂ ਜਿਸ ਤਰ੍ਹਾਂ ਸਰਦੀਆਂ ਦੇ ਵਿੱਚ ਦੇਣ ਲੈਣ ਲਈ ਵਰਤਣੇ ਆ। ਬਹੁਤ ਸੋਹਣੇ ਸੂਟ ਨੇ, ਬਿਲਕੁਲ ਹੀ ਲੋ ਪ੍ਰਾਈਸ ਹੈ ਇਹਨਾਂ ਦਾ। ਇਹਦੇ ਵਿੱਚ ਕਲਰ ਆਊਗਾ ਇੱਕ ਇਹ ਵਾਲਾ ਗ੍ਰੀਨ ਕਲਰ ਹੈ ਇਸਦਾ, ਬਹੁਤ ਸੋਹਣਾ। ਇਹ ਆਪਣੀ ਮੰਮੀਆਂ ਦੇ ਪਾਉਣ ਵਾਲਾ ਕਲਰ, ਬਹੁਤ ਸੋਹਣਾ ਕਲਰ ਹੈ ਇਸਦਾ। ਇਸ ਤਰ੍ਹਾਂ ਦੀ ਪ੍ਰਿੰਟਿੰਗ ਹੈ ਇਸਦੀ। ਇਸ ਦੇ ਨਾਲ ਵੀ ਇਸ ਤਰ੍ਹਾਂ ਦਾ ਸਟਾਲ ਆ ਜਾਊਗਾ। ਪ੍ਰਿੰਟਿੰਗ ਦੇਖ ਸਕਦੇ ਹੋ ਸਟਾਲ ਦੀ, ਬਿਲਕੁਲ ਹੀ ਲਾਈਟ weight stall ਨੇਗੇ। ਵਿੱਚ ਇਹਦੇ ਵਿੱਚ ਅਗਲਾ ਕਲਰ ਆ ਜਾਊਗਾ ਆਪਣੇ ਕੋਲ, ਇਹ ਵਾਲਾ ਕਲਰ ਹੈਗਾ ਅਗਲੇ ਕਲਰ ਦਾ ਦੀ ਹੈਗਾ ਗ੍ਰੇ ਕਲਰ। ਇਸ ਦੀ ਵੀ ਬਹੁਤ ਸੋਹਣੀ ਪ੍ਰਿੰਟਿੰਗ ਹੈ, ਇਸ ਤਰ੍ਹਾਂ ਦੀ ਬਰੀਕ ਬਰੀਕ ਤਰ੍ਹਾਂ ਦੀ ਇਸ ਤਰ੍ਹਾਂ ਦੀ ਪ੍ਰਿੰਟਿੰਗ ਹੈ। ਇਹਦੇ ਵੀ ਨਾਲ ਇਸ ਤਰ੍ਹਾਂ ਦਾ ਸਟਾਲ ਰਹਿਣ ਵਾਲਾ ਹੈ, ਇਸ ਤਰ੍ਹਾਂ ਦਾ ਸਟਾਲ ਆ ਜਾਊਗਾ। ਸਟਾਲ ਦੀ ਪ੍ਰਿੰਟਿੰਗ ਵੀ ਬਹੁਤ ਸੋਹਣੀ। ਸ਼ਰਟਾਂ ਪੂਰੇ ਆਲ ਓਵਰ ਸੂਟ ਨੇ ਇਹਨਾਂ ਦੇ ਨਾਲ ਦੀ, ਸ਼ਾਲ ਨੇ ਜਿਹੜੇ ਉਹਨਾਂ ਦੀ ਪ੍ਰਿੰਟਿੰਗ ਆਊਗੀ। ਇਸ ਤੋਂ ਅੱਗੇ ਆ ਜਾਊਗਾ ਆਪਣੇ ਕੋਲ ਇਹ ਵਾਲਾ ਵਾਈਟ ਕਲਰ ਦਾ। ਬਹੁਤ ਸੋਹਣੇ ਸੂਟ ਨੇ, ਆਮ ਜਿਵੇਂ ਮਰਜ਼ੀ ਇਹਨਾਂ ਨੂੰ ਘਰ ਵਿੱਚ ਤੁਸੀਂ ਪਾ ਕੇ ਵੀਅਰ ਕਰ ਸਕਦੇ ਹੋ। ਇਸ ਤਰ੍ਹਾਂ ਦੀ ਇਹਦੇ ਨਾਲ ਆ ਜੂਗੀ ਸ਼ਾਲ, ਇਸ ਤਰ੍ਹਾਂ ਦਾ ਬਾਰਡਰ ਬਣਿਆ ਹੋਇਆ ਸਟਾਲ ਦੇ ਉੱਤੇ। ਇਸ ਤਰ੍ਹਾਂ ਸਾਰੇ ਸੂਟਾਂ ਦੇ ਇਹ ਬਾਰਡਰ ਬਣਿਆ, ਵਿੱਚ ਹੀ ਪੂਰੀ ਸ਼ਰਟ ਨਾਲ ਦੀ ਆ ਜੂਗੀ ਪ੍ਰਿੰਟਿੰਗ। ਇਸ ਤਰ੍ਹਾਂ ਦੇਖ ਸਕਦੇ ਹੋ, ਇਸ ਤਰ੍ਹਾਂ ਦਾ ਆ ਜੂਗਾ, ਇਸ ਤਰ੍ਹਾਂ ਦਾ ਆ ਜੂਗਾ ਪੂਰਾ ਸੂਟ। ਇਹ ਸੂਟ ਦੀ ਪ੍ਰਿੰਟਿੰਗ ਵੀ ਬਹੁਤ ਸੋਹਣੀ ਹੈ, ਇਸ ਤਰ੍ਹਾਂ ਦੀ ਬਹੁਤ ਸੋਹਣੇ ਫਲਾਵਰ ਪੂਰੇ ਸੂਟ ਦੇ ਵਿੱਚ ਬਣੇ ਹੋਏ ਨੇ। ਇਸ ਤੋਂ ਅਗਲਾ ਕਲਰ ਆਪਣੇ ਕੋਲੇ ਆ ਜੂਗਾ ਇਹ ਵਾਲਾ, ਇਸ ਤਰ੍ਹਾਂ ਦਾ ਪਰਪਲ ਜਿਹਾ ਕਲਰ ਹੈ ਇਸ ਸੂਟ ਦਾ। ਇਸ ਦੇ ਨਾਲ ਵੀ ਇਸ ਤਰ੍ਹਾਂ ਆ ਜਾਊਗਾ ਸਟਾਲ, ਇਸ ਤਰ੍ਹਾਂ ਦਾ ਆਜੂਗਾ ਸਟਾਲ। ਬਿਲਕੁਲ ਹੀ ਲਾਈਟ weight stall ਨੇ ਸੂਟਾਂ ਦੇ ਨਾਲ ਦੇ, ਇਸ ਤਰ੍ਹਾਂ ਦੇ ਬਿਲਕੁਲ ਹੀ ਹਲਕੇ, ਜਿਵੇਂ ਮਰਜ਼ੀ ਤੁਸੀਂ ਇਹਨਾਂ ਨੂੰ ਘਰ ਵਿੱਚ ਆਮ ਵੇਅਰ ਕਰ ਸਕਦੇ ਹੋ। ਇਹਨਾਂ ਆਪਣੇ ਕੋਲੇ ਸਾਰੇ ਸੂਟਾਂ ਦਾ ਪ੍ਰਾਈਜ਼ ਰਹੂਗਾ ਜੀ ਪੰਜ ਸੌ ਰੁਪਏ, ਬਿਲਕੁਲ ਹੀ ਲੋ ਪ੍ਰਾਈਜ਼ ਇਹਨਾਂ ਦਾ ਅਤੇ ਵਧੀਆ ਹੰਢਣ ਵਾਲੇ ਸੂਟ ਆ ਸਰਦੀਆਂ ਦੇ ਵਿੱਚ। ਤੁਸੀਂ ਜਿਵੇਂ ਵੀ ਮਰਜ਼ੀ ਇਹਨਾਂ ਨੂੰ ਲੈ ਸਕਦੇ ਹੋ। ਇੱਕ ਸੂਟ ਲੈਣਾ ਇੱਕ ਸੂਟ ਲੈ ਸਕਦੇ ਹੋ, ਦੋ ਲੈਣੇ ਆ ਦੋ ਲੈ ਸਕਦੇ ਹੋ। ਇਹਨਾਂ ਦੀ ਸ਼ਿਪਿੰਗ ਚਾਰਜ ਵਿੱਚ ਐਡ ਨਹੀਂ ਹੈਗੀ ਜੀ। ਬਿਲਕੁਲ ਸਸਤੇ ਸੂਟ ਹੈ, ਤੁਸੀਂ ਜਿਵੇਂ ਵੀ ਇਹਨਾਂ ਨੂੰ ਵੇਅਰ ਕਰਨਾ ਕਰ ਸਕਦੇ ਹੋ। ਦੇਖ ਸਕਦੇ ਹੋ ਕਲਰ ਇਹਨਾਂ ਦੇ ਵਿੱਚ ਇੱਕ ਇਹ ਕਲਰ ਹੈਗਾ, ਇਹ ਕਲਰ ਹੈਗਾ। ਕਲਰ ਤੁਹਾਨੂੰ ਹੋਰ ਵੀ ਮਿਲ ਜਾਣਗੇ, ਕਲਰ ਪ੍ਰਿੰਟਿੰਗ ਇਹਦੇ ਵਿੱਚ ਬਹੁਤ ਸਾਰੀ ਆਈ ਹੋਈ ਹੈ। ਇੱਕ ਦਿਨ ਆਪਾਂ ਤੁਹਾਡੇ ਨਾਲ ਵੀਡੀਓ ਲੰਬੀ ਹੋ ਜਾਂਦੀ ਹੈ, ਫਿਰ ਸ਼ੇਅਰ ਕਰਾਂਗੇ ਇਹਨਾਂ ਦੀ ਵੀਡੀਓ। ਇਸ ਤਰ੍ਹਾਂ ਦੇ ਸੂਟ ਨੇ ਇਹ, ਵਿੱਚ ਬਲੈਕ ਕਲਰ ਹੈ ਇਸ ਤਰ੍ਹਾਂ ਦਾ।
ਬਲੈਕ ਲੈਣੇ ਬਲੈਕ ਲੈ ਸਕਦੇ ਹੋ। ਜੋ ਵੀ ਤੁਹਾਨੂੰ ਪਸੰਦ ਹੈ, ਤੁਸੀਂ ਸੂਟ ਆਪਣੇ ਕੋਲੋਂ ਲੈ ਸਕਦੇ ਹੋ। ਬਾਕੀ ਵੀਡੀਓ ਨੂੰ ਦੇਖ ਕੇ ਦੱਸਿਆ ਕਰੋ ਤੁਹਾਨੂੰ ਸਾਡੀ ਵੀਡੀਓ ਕਿਹੋ ਜਿਹੀ ਲੱਗਦੀ ਹੈ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ।